12 ਨਵੰਬਰ 1996 ਨੂੰ ਦਿੱਲੀ ਤੋਂ 100 ਕਿਲੋਮੀਟਰ ਦੂਰ ਚਰਖੀ ਦਾਦਰੀ ਪਿੰਡ ਦੇ ਵਿੱਚ ਰਾਤ ਨੂੰ ਉੱਥੋਂ ਦੇ ਲੋਕਾਂ ਨੇ ਅਸਮਾਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਤੇਜ਼ ਬਿਜਲੀ ਨੂੰ ਲਸ਼ਕਦੇ ਹੋਏ ਦੇਖਿਆ ਤੇ ਜਦੋਂ ਉਸ ਬਿਜਲੀ ਦੀ ਆਵਾਜ਼ ਇਹਨਾਂ ਲੋਕਾਂ ਦੇ ਕੰਨਾਂ ਦੇ ਵਿੱਚ ਪਈ ਤਾਂ ਸਾਰੇ ਦਾ ਸਾਰਾ ਇਹ ਪਿੰਡ ਹੀ ਦਹਿਸ਼ਤ ਦੇ ਵਿੱਚ ਆ ਗਿਆ। ਇਸ ਪਿੰਡ ਦੇ ਲੋਕਾਂ ਨੂੰ ਅਸਮਾਨ ਦੇ ਵਿੱਚ ਇੱਕ ਬਹੁਤ ਵੱਡਾ ਅੱਗ ਦਾ ਗੋਲਾ ਦਿਖਾਈ ਦੇ ਰਿਹਾ ਸੀ। ਚਰਖੀ ਦਾਦਰੀ ਪਿੰਡ ਦੇ ਲੋਕਾਂ ਨੂੰ ਕੁਝ ਸਮਝ ਆਉਂਦਾ, ਉਸ ਤੋਂ ਪਹਿਲਾਂ ਹੀ ਅਸਮਾਨ ਦੇ ਵਿੱਚੋਂ ਲੋਹੇ ਦੇ ਟੁਕੜੇ ਇਸ ਪਿੰਡ ਦੇ ਵਿੱਚ ਬਰਸਣੇ ਜਾਂ ਕਹੀਏ ਡਿੱਗਣੇ ਸ਼ੁਰੂ ਹੋ ਗਏ। ਲੋਹੇ ਦੇ ਟੁਕੜਿਆਂ ਦੇ ਨਾਲ ਨਾਲ ਇਨਸਾਨਾਂ ਦੇ ਸਰੀਰ ਦੇ ਕੱਟੇ ਹੋਏ ਅੰਗ ਵੀ ਅਸਮਾਨ ਤੋਂ ਥੱਲੇ ਡਿੱਗ ਰਹੇ ਸਨ ਇਸ ਪਿੰਡ ਦੇ ਵਿੱਚ। ਇਹ ਸਾਰੇ ਦਾ ਸਾਰਾ ਮਲਬਾ ਜਿਹੜਾ ਸੀ, ਇਹ 7 ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲ ਗਿਆ ਸੀ। ਉਸ ਦਿਨ ਇੰਡੀਆ ਦੇ ਵਿੱਚ ਇੱਕ ਅਜਿਹੀ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਘਟਦੀ ਹੈ, ਜਿਸ ਦੀ ਗੂੰਜ ਪੂਰੀ ਦੁਨੀਆ ਦੇ ਵਿੱਚ ਸੁਣਦੀ ਹੈ, ਕਿਉਂਕਿ ਦਿੱਲੀ ਦੇ ਅਸਮਾਨ ਦੇ ਵਿੱਚ ਦੋ ਜਹਾਜ਼ ਆਹਮਣੇ ਸਾਹਮਣੇ ਟਕਰਾ ਗਏ ਸਨ ਤੇ ਇਹ ਟੱਕਰ ਇੰਨੀ ਜ਼ਬਰਦਸਤ ਸੀ ਜਿਸ ਦੇ ਵਿੱਚ ਦੋਨੇ ਜਹਾਜ਼ਾਂ ਦਾ ਜਿਹੜਾ ਮੈਟਲ ਸੀ ਉਹ ਪਿਘਲ ਗਿਆ ਸੀ ਤੇ ਇਸ ਦੇ ਵਿੱਚ 349 ਲੋਕਾਂ ਦੀ ਮੌਤ ਹੋ ਗਈ ਸੀ। ਇਹਨਾਂ ਲੋਕਾਂ ਦੀ ਮੌਤ ਹੀ ਨਹੀਂ, ਬਲਕਿ ਇਹਨਾਂ ਦੇ ਸਰੀਰ ਦੇ ਟੁਕੜੇ ਟੁਕੜੇ ਹੋ ਗਏ ਸਨ। 12 ਨਵੰਬਰ 1996 ਨੂੰ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਸਾਊਦੀ ਅਰਬ ਦੀ ਇੱਕ ਫਲਾਈਟ ਉਡਾਨ ਭਰਨ ਦੇ ਲਈ ਬਿਲਕੁਲ ਤਿਆਰ ਸੀ। ਇਸ ਜਹਾਜ਼ ਦੇ ਵਿੱਚ 312 ਲੋਕ ਸਵਾਰ ਸਨ ਤੇ ਇਹਨਾਂ ਦੇ ਵਿੱਚੋਂ 231 ਨਾਗਰਿਕ ਇੰਡੀਆ ਦੇ ਸਨ। ਜਿਹੜੇ ਇਹ ਇੰਡੀਅਨ ਲੋਕ ਸਨ, ਇਹ ਸਾਊਦੀ ਅਰਬ ਕੰਮ ਕਰਨ ਲਈ ਜਾ ਰਹੇ ਸੀ। ਸ਼ਾਮ ਨੂੰ 6:33 ਤੇ ਇਹ ਫਲਾਈਟ ਉਡਾਨ ਭਰਦੀ ਹੈ ਤੇ ਇਸ ਫਲਾਈਟ ਦੇ ਵਿੱਚ ਬੈਠੇ ਹੋਏ ਲੋਕ ਇਸ ਗੱਲ ਤੋਂ ਬਿਲਕੁਲ ਅਣਜਾਣ ਹੁੰਦੇ ਨੇ ਕਿ ਇੱਕ ਬਹੁਤ ਵੱਡਾ ਖਤਰਾ ਉਹਨਾਂ ਦੇ ਵੱਲ ਤੇਜ਼ੀ ਨਾਲ ਵਧ ਰਿਹਾ ਹੈ ਤੇ ਇਹ ਖਤਰਾ ਇੰਨਾ ਵੱਡਾ ਹੈ ਕਿ ਕੁਝ ਕੁ ਮਿੰਟਾਂ ਦੇ ਵਿੱਚ ਹੀ ਇਹ ਭਰੇ ਭਰਾਏ ਜਹਾਜ਼ ਨੂੰ ਇਹ ਚਕਨਾਚੂਰ ਕਰ ਦੇਵੇਗਾ, ਕਿਉਂਕਿ ਕਜ਼ਾਕਿਸਤਾਨ ਦੇਸ਼ ਤੋਂ ਕਜ਼ਾਕਿਸਤਾਨ ਏਅਰਲਾਈਨ ਦਾ ਇੱਕ ਜਹਾਜ਼ ਵੀ ਦਿੱਲੀ ਵੱਲ ਨੂੰ ਵਧ ਰਿਹਾ ਸੀ। ਕਜ਼ਾਕਿਸਤਾਨ ਦੇ ਜਹਾਜ਼ ਦੇ ਵਿੱਚ ਕੁਝ ਕੱਪੜਿਆਂ ਦੇ ਵਪਾਰੀ ਬੈਠੇ ਸਨ ਤੇ ਇਸ ਜਹਾਜ਼ ਦੇ ਵਿੱਚ ਟੋਟਲ 37 ਲੋਕ ਸਨ। ਇਹ ਜਹਾਜ਼ ਨੇ ਵੀ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਲੈਂਡ ਕਰਨਾ ਸੀ। 1996 ਦੇ ਵਿੱਚ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਅੱਜ ਦੇ ਵਰਗਾ ਮਾਡਰਨ ਨਹੀਂ ਸੀ। ਉਸ ਸਮੇਂ ਇਸ ਦਿੱਲੀ ਏਅਰਪੋਰਟ ਦਾ ਇੱਕ ਬਹੁਤ ਵੱਡਾ ਹਿੱਸਾ ਇੰਡੀਅਨ ਏਅਰ ਫੋਰਸ ਦੇ ਲਈ ਰਿਜ਼ਰਵ ਹੁੰਦਾ ਸੀ। ਇਸ ਕਾਰਨ ਹੀ ਦਿੱਲੀ ਏਅਰਪੋਰਟ ਦੇ ਉੱਪਰ ਫਲਾਈਟਾਂ ਦੇ ਆਉਣ ਜਾਣ ਦੇ ਲਈ ਸਿਰਫ ਇੱਕ ਹੀ ਏਅਰਵੇ ਸੀ। ਏਅਰਵੇ ਅਸਮਾਨ ਦੇ ਵਿੱਚ ਜਹਾਜ਼ਾਂ ਦੇ ਆਉਣ ਜਾਣ ਦਾ ਇੱਕ ਰਸਤਾ ਹੁੰਦਾ ਹੈ ਤੇ ਜਹਾਜ਼ ਨੇ ਬਿਲਕੁਲ ਉਸੇ ਰਸਤੇ ਦੇ ਉੱਪਰ ਹੀ ਉੱਡਣਾ ਹੁੰਦਾ ਹੈ। ਇਹ ਬਿਲਕੁਲ ਉਸ ਤਰ੍ਹਾਂ ਹੀ ਹੁੰਦਾ ਹੈ ਜਿਵੇਂ ਸੜਕ ਦੇ ਉੱਪਰ ਅਲੱਗ-ਅਲੱਗ ਲਾਈਨਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕਾਰਾਂ ਚੱਲਦੀਆਂ ਨੇ, ਉਸੇ ਤਰ੍ਹਾਂ ਹੀ ਅਸਮਾਨ ਦੇ ਵਿੱਚ ਵੀ ਜਹਾਜ਼ਾਂ ਦੇ ਆਉਣ ਜਾਣ ਦੇ ਲਈ ਪਹਿਲਾਂ ਤੋਂ ਹੀ ਇੱਕ ਰਸਤਾ ਤੈਅ ਕੀਤਾ ਹੁੰਦਾ ਹੈ। ਹੁਣ ਤੁਸੀਂ ਆਪ ਹੀ ਸੋਚ ਕੇ ਦੇਖੋ ਕਿ ਕਿੰਨਾ ਔਖਾ ਹੋਵੇਗਾ ਜੇਕਰ ਸੜਕ ਦੇ ਉੱਪਰ ਗੱਡੀਆਂ ਦੇ ਆਉਣ ਲਈ ਤੇ ਜਾਣ ਲਈ ਸਿਰਫ ਇੱਕ ਹੀ ਲਾਈਨ ਹੋਵੇ। ਇੱਥੇ ਬਹੁਤ ਜ਼ਿਆਦਾ ਚਾਂਸ ਹੋਣਗੇ ਗੱਡੀਆਂ ਦੇ ਆਪਸ ਦੇ ਵਿੱਚ ਸਿੱਧੀ ਟੱਕਰ ਹੋਣ ਦੇ। ਇਹੀ ਕਾਰਨ ਹੈ ਕਿ ਏਅਰਪੋਰਟ ਦੇ ਉੱਪਰ ਆਉਣ ਵਾਲੇ ਜਹਾਜ਼ਾਂ ਦੇ ਲਈ ਅਲੱਗ ਅਤੇ ਜਾਣ ਵਾਲੇ ਜਹਾਜ਼ਾਂ ਦੇ ਲਈ ਅਲੱਗ ਏਅਰਵੇ ਹੁੰਦਾ ਹੈ। ਪਰ ਉਸ ਸਮੇਂ ਜਿਹੜਾ ਦਿੱਲੀ ਦਾ ਏਅਰਪੋਰਟ ਸੀ, ਉਸ ਦਾ ਜ਼ਿਆਦਾਤਰ ਹਿੱਸਾ ਤੇ ਉਸ ਦਾ ਜ਼ਿਆਦਾਤਰ air space Indian Air Force ਦੇ ਕੋਲ ਸੀ। ਇਸ ਕਰਕੇ ਉਸ ਸਮੇਂ ਜਿੰਨੀਆਂ ਵੀ ਕਮਰਸ਼ੀਅਲ ਫਲਾਈਟ ਹੁੰਦੀਆਂ ਸਨ, ਉਹ ਸਾਰੀਆਂ ਇੱਕ ਹੀ ਏਅਰਵੇ ਤੇ ਆਉਂਦੀਆਂ ਸਨ। ਉਸ ਦਿਨ ਵੀ ਸ਼ਾਮ ਨੂੰ ਇੱਕ ਫਲਾਈਟ ਟੇਕ ਆਫ ਕਰ ਰਹੀ ਸੀ ਤੇ ਇੱਕ ਲੈਂਡ ਕਰ ਰਹੀ ਸੀ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ। ATC ਨੇ ਸਾਊਦੀ ਅਰਬ ਦੀ ਫਲਾਈਟ ਨੂੰ ਉਡਾਨ ਭਰਨ ਦੀ ਜਾਂ ਕਿ ਟੇਕ ਆਫ ਕਰਨ ਦੀ ਇਜਾਜ਼ਤ ਦੇ ਦਿੱਤੀ। ਉਸ ਦਿਨ ਦਿੱਲੀ ਏਅਰਪੋਰਟ ਦੇ ਵਿੱਚ ATC ਦੇ ਅੰਦਰ ਇਹਨਾਂ ਸਾਰੀ ਫਲਾਈਟ ਨੂੰ ਇੰਸਟਰਕਸ਼ਨ ਦੇ ਰਹੇ ਸਨ 42 ਸਾਲਾਂ ਦੇ ਵੀਕੇ ਦੱਤਾ। ਤੇ ਇੱਕ ਹੀ ਏਅਰਵੇ ਦੇ ਉੱਪਰ ਜੇਕਰ ਆਹਮਣੇ ਸਾਹਮਣੇ ਤੋਂ ਕੋਈ ਫਲਾਈਟ ਆਉਂਦੀ ਹੈ ਤਾਂ ਇਹਨਾਂ ਦੇ ਵਿੱਚ ਘੱਟ ਤੋਂ ਘੱਟ 1000 ਫੁੱਟ ਦਾ ਵਰਟੀਕਲ ਡਿਸਟੈਂਸ ਹੋਣਾ ਜ਼ਰੂਰੀ ਹੁੰਦਾ ਹੈ ਤੇ 1000 ਫੁੱਟ ਦੀ ਦੂਰੀ ਬਣਾ ਕੇ, ਆਪਸ ਦੇ ਵਿੱਚ ਵਰਟੀਕਲ ਦੂਰੀ ਬਣਾ ਕੇ ਇਹ ਦੋਨੇ ਜਹਾਜ਼ ਇੱਕ ਦੂਜੇ ਦੇ ਉੱਪਰ ਥੱਲੇ ਦੀ ਨਿਕਲ ਜਾਂਦੇ ਨੇ। ਜਿਵੇਂ ਹੀ ਸਾਊਦੀ ਦੀ ਫਲਾਈਟ ਉੱਡਦੀ ਹੈ, ਉਸ ਸਮੇਂ ਹੀ ਕਜ਼ਾਕਿਸਤਾਨ ਏਅਰਲਾਈਨ ਦਾ ਇਹ ਪਲੇਨ ਵੀ ਦਿੱਲੀ ਦੇ ਏਅਰ ਸਪੇਸ ਦੇ ਵਿੱਚ ਐਂਟਰ ਕਰ ਜਾਂਦਾ ਹੈ। ਹੁਣ ਇਹ ਦੋਨੇ ਜਹਾਜ਼ਾਂ ਨੂੰ ATC ਦੇ ਵਿੱਚ ਬੈਠੇ BK Dutta guide ਕਰ ਰਹੇ ਹੁੰਦੇ ਨੇ। ਕੁਝ ਸਮੇਂ ਬਾਅਦ ਸਾਊਦੀ ਅਰਬ ਦਾ ਜਹਾਜ਼ ਉਡਾਨ ਭਰਦਾ ਹੋਇਆ 10,000 ਫੁੱਟ ਦੀ ਉਚਾਈ ਤੇ ਪਹੁੰਚ ਜਾਂਦਾ ਹੈ ਤੇ ਸਾਊਦੀ ਅਰਬ ਦੀ ਫਲਾਈਟ ਦਾ ਜਿਹੜਾ ਪਾਇਲਟ ਹੁੰਦਾ ਹੈ, ਉਹ BK Dutta ਤੋਂ 14,000 ਫੁੱਟ ਦੀ ਉਚਾਈ ਦੇ ਉੱਪਰ ਜਾਣ ਦੀ ਇਜਾਜ਼ਤ ਮੰਗਦਾ ਹੈ। BK Dutta Saudi Arab ਦੀ ਫਲਾਈਟ ਨੂੰ 14,000 ਫੁੱਟ ਤੇ ਜਾਣ ਦੀ ਪਰਮਿਸ਼ਨ ਦੇ ਦਿੰਦੇ ਨੇ ਤੇ ਇਹ ਸਾਊਦੀ ਅਰਬ ਦੀ ਫਲਾਈਟ 14,000 ਫੁੱਟ ਦੀ ਉਚਾਈ ਤੇ ਪਹੁੰਚ ਜਾਂਦੀ ਹੈ। ਉਸ ਸਮੇਂ ਦਿੱਲੀ ਏਅਰਪੋਰਟ ਦੇ ਉੱਪਰ ਸਿਰਫ ਇੱਕ ਹੀ ਪ੍ਰਾਇਮਰੀ ਰਡਾਰ ਸੀ, ਜਿਹੜਾ ਆਪਣੇ ਮੋਨੀਟਰ ਦੇ ਉੱਪਰ ਫਲਾਈਟ ਨੂੰ ਸਿਰਫ ਬਲਿੰਕ ਕਰਕੇ ਦਿਖਾਉਂਦਾ ਸੀ। ਪਲੇਨ ਕਿੰਨੀ ਉਚਾਈ ਦੇ ਉੱਪਰ ਹੈ ਤੇ ਇਸ ਦੀ ਸਪੀਡ ਕਿੰਨੀ ਹੈ, ਇਹ ਸੈਕੰਡਰੀ ਜਿਹੜਾ ਰਡਾਰ ਹੁੰਦਾ ਸੀ ਉਸ ਤੋਂ ਪਤਾ ਲੱਗਦਾ ਸੀ। ਪਰ ਉਸ ਸਮੇਂ ਦਿੱਲੀ ਏਅਰਪੋਰਟ ਦੇ ਉੱਪਰ ਸੈਕੰਡਰੀ ਰਡਾਰ ਹੈ ਹੀ ਨਹੀਂ ਸੀ। ਇਸ ਕਰਕੇ ATC ਨੂੰ ਉਸ ਸਮੇਂ ਪਤਾ ਨਹੀਂ ਲੱਗਦਾ ਸੀ ਕਿ ਜਹਾਜ਼ ਕਿੰਨੀ ਰਫ਼ਤਾਰ ਦੇ ਨਾਲ ਤੇ ਕਿੰਨੀ ਉਚਾਈ ਤੇ ਉੱਡ ਰਿਹਾ ਹੈ। ਉਹ ਪਾਇਲਟ ਹੀ ATC ਨੂੰ ਦੱਸਦੇ ਸਨ ਕਿ ਜਹਾਜ਼ ਦੀ ਇੰਨੀ ਰਫ਼ਤਾਰ ਹੈ ਤੇ ਇਹ ਇੰਨੀ ਉਚਾਈ ਤੇ ਉੱਡ ਰਿਹਾ ਹੈ। BK Dutta Kazakhstan airline ਦੇ ਪਾਇਲਟ ਨੂੰ 15,000 ਫੁੱਟ ਦੀ ਉਚਾਈ ਦੇ ਉੱਪਰ ਆਉਣ ਨੂੰ ਕਹਿੰਦੇ ਨੇ ਤੇ ਨਾਲ ਹੀ ਉਹ ਕਜ਼ਾਕਿਸਤਾਨ ਏਅਰਲਾਈਨ ਦੇ ਪਾਇਲਟ ਨੂੰ ਕਹਿੰਦੇ ਨੇ ਕਿ ਤੁਹਾਡੇ ਜਹਾਜ਼ ਤੋਂ 1000 ਫੁੱਟ ਥੱਲੇ ਦੀ ਸਾਊਦੀ ਅਰਬ ਦਾ ਪਲੇਨ ਲੰਘਣ ਵਾਲਾ ਹੈ, ਇਸ ਕਰਕੇ ਤੁਸੀਂ ਆਪਣੇ ਦੋਨਾਂ ਜਹਾਜ਼ਾਂ ਦੇ ਵਿੱਚ 1000 ਫੁੱਟ ਦੀ ਵਰਟੀਕਲ ਡਿਸਟੈਂਸ ਜ਼ਰੂਰ ਮੇਨਟੇਨ ਕਰਕੇ ਰੱਖੋ। BK Dutta ਇਹਨਾਂ ਦੋਨੇ ਜਹਾਜ਼ਾਂ ਨੂੰ ਆਪਣੇ ਸਾਹਮਣੇ ਪਈ ਸਕਰੀਨ ਦੇ ਉੱਪਰ ਆਪਸ ਦੇ ਵਿੱਚ ਇੱਕ ਦੂਜੇ ਦੇ ਕੋਲ ਆਉਂਦੇ ਦੇਖ ਰਹੇ ਹੁੰਦੇ ਨੇ ਤੇ ਦੇਖਦੇ ਹੀ ਦੇਖਦੇ ਇਹਨਾਂ ਦੋਨੇ ਜਹਾਜ਼ਾਂ ਨੂੰ ਦਰਸਾਉਂਦੇ ਜਿਹੜੇ ਬਿੰਦੂ ਹੁੰਦੇ ਨੇ, ਇਹ ਆਪਸ ਦੇ ਵਿੱਚ ਮਿਕਸ ਹੋ ਜਾਂਦੇ ਨੇ। ਅਸਲ ਦੇ ਵਿੱਚ ਹੁਣ ਇਹਨਾਂ ਦੋਨੇ ਬਲਿੰਕ ਡਾਟ ਨੂੰ, ਜਿਹੜੇ ਆ ਬਲਿੰਕ ਬਿੰਦੂ ਹੁੰਦੇ ਸਨ, ਇਹਨਾਂ ਨੂੰ ਇੱਕ ਦੂਜੇ ਤੋਂ ਦੂਰ ਜਾਣਾ ਚਾਹੀਦਾ ਸੀ ਜਦੋਂ ਇੱਕ ਦੂਜੇ ਦੇ ਵਿੱਚ ਸਮਾ ਜਾਂਦੇ ਨੇ ਉਸ ਤੋਂ ਬਾਅਦ, ਕਿਉਂਕਿ ਇਸ ਦਾ ਮਤਲਬ ਸੀ ਕਿ ਇਸ ਤਰ੍ਹਾਂ ਇਹ ਦੋਨੇ ਜਹਾਜ਼ ਇੱਕ ਦੂਜੇ ਨੂੰ ਕ੍ਰਾਸ ਕਰਕੇ ਲੰਘ ਗਏ ਨੇ। ਪਰ ਇਹ ਦੋਨੇ ਬਿੰਦੂ ਜਾਂ ਕਹੀਏ ਦੋਨੇ ਡਾਟ ਜਦੋਂ ਇੱਕ ਦੂਜੇ ਦੇ ਵਿੱਚ ਸਮਾ ਜਾਂਦੇ ਨੇ ਜਾਂ ਕਹੀਏ ਇੱਕ ਦੂਜੇ ਦੇ ਥੱਲੇ ਆ ਜਾਂਦੇ ਨੇ, ਉਸ ਤੋਂ ਬਾਅਦ ਇਹ ਦੋਨੇ ਗਾਇਬ ਹੋ ਜਾਂਦੇ ਨੇ। ਤੇ ATC ਦੇ ਵਿੱਚ ਬੈਠੇ BK Dutta ਨੂੰ ਇੰਨੀ ਕੁ ਸਮਝ ਤਾਂ ਜ਼ਰੂਰ ਲੱਗ ਗਈ ਸੀ ਕਿ ਜ਼ਰੂਰ ਕੋਈ ਅਣਹੋਣੀ ਹੋ ਗਈ ਹੈ। ਦਿੱਲੀ ਤੋਂ 100 ਕਿਲੋਮੀਟਰ ਦੂਰ ਚਾਖੀ ਦਾਦਰੀ ਪਿੰਡ ਦੇ ਵਿੱਚ ਰਹਿਣ ਵਾਲੇ ਲੋਕ ਰਾਤ ਨੂੰ ਅਸਮਾਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਤੇਜ਼ ਰੋਸ਼ਨੀ ਨੂੰ ਚਮਕਦੇ ਹੋਏ ਦੇਖਦੇ ਨੇ ਤੇ ਨਾਲ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਭਿਆਨਕ ਇੱਕ ਆਵਾਜ਼ ਸੁਣਾਈ ਦਿੰਦੀ ਹੈ ਤੇ ਅਸਮਾਨ ਦੇ ਵਿੱਚੋਂ ਲੋਹੇ ਦੇ ਟੁਕੜੇ ਇਹਨਾਂ ਦੇ ਪਿੰਡ ਦੇ ਵਿੱਚ ਡਿੱਗਣ ਲੱਗਦੇ ਨੇ, ਮਤਲਬ ਕਿ ਇਹ ਦੋਨੇ ਜਹਾਜ਼ ਅਸਮਾਨ ਦੇ ਵਿੱਚ ਟਕਰਾ ਚੁੱਕੇ ਹੁੰਦੇ ਨੇ। ਇਧਰੋਂ ATC ਦੇ ਕੰਟਰੋਲਰ ਦੱਤਾ ਬਾਰ-ਬਾਰ ਇਹਨਾਂ ਦੋਨੇ ਫਲਾਈਟਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ, ਪਰ ਦੂਜੇ ਪਾਸਿਓਂ ਕੋਈ ਜਵਾਬ ਨਹੀਂ ਆਉਂਦਾ। ਇਸ ਕਰਕੇ BK Dutta ਦੀ ਜਿਹੜੀ ਚਿੰਤਾ ਹੈ ਉਹ ਵੀ ਵੱਧਦੀ ਜਾਂਦੀ ਹੈ। ਜਿਸ ਜਗ੍ਹਾ ਦੇ ਉੱਪਰ ਇਹ ਦੋਨੇ ਜਹਾਜ਼ ਟਕਰਾਉਂਦੇ ਨੇ, ਉਸ ਤੋਂ ਥੋੜੀ ਦੂਰ ਤੇ ਹੀ ਅਮਰੀਕਨ ਏਅਰ ਫੋਰਸ ਦਾ ਇੱਕ ਜਹਾਜ਼ ਲੰਘ ਰਿਹਾ ਹੁੰਦਾ ਹੈ। ਇਹ ਅਮਰੀਕਨ ਏਅਰ ਫੋਰਸ ਦਾ ਪਾਇਲਟ ATC ਨੂੰ ਦੱਸਦਾ ਹੈ ਕਿ ਉਸਨੇ ਅਸਮਾਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਤੇਜ਼ ਰੋਸ਼ਨੀ ਦੇਖੀ ਹੈ ਤੇ ਇਹ ਚੀਜ਼ ਸੁਣਨ ਦੇ ਨਾਲ ਹੀ ATC ਦੇ ਵਿੱਚ ਬੈਠੇ ਕੰਟਰੋਲਰ ਦੱਤਾ ਨੂੰ ਜਿਹੜਾ ਸ਼ੱਕ ਹੁੰਦਾ ਹੈ ਉਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ ਤੇ ਇਹ ਕ੍ਰੈਸ਼ ਸਾਈਟ ਦੇ ਕੁਝ ਕਿਲੋਮੀਟਰ ਦੇ ਏਰੀਆ ਦੇ ਵਿੱਚ ਜਹਾਜ਼ ਦੇ ਟੁਕੜੇ ਅਤੇ ਇਨਸਾਨੀ ਸਰੀਰ ਦੇ ਜਿਹੜੇ ਅੰਗ ਹੁੰਦੇ ਨੇ ਉਹ ਖਿਲਰੇ ਪਏ ਹੁੰਦੇ ਨੇ। ਇਹ ਇੰਡੀਆ ਦੇ ਇਤਿਹਾਸ ਦੀ ਪਹਿਲੀ ਤੇ ਇਕਲੌਤੀ ਅਜਿਹੀ ਘਟਨਾ ਬਣ ਗਈ ਜਿਸ ਦੇ ਵਿੱਚ ਹਵਾ ਦੇ ਵਿੱਚ ਦੋ ਜਹਾਜ਼ ਆਪਸ ਦੇ ਵਿੱਚ ਟਕਰਾਏ ਹੋਣ ਤੇ ਟਕਰਾਏ ਵੀ ਇੰਨੀ ਬੁਰੀ ਤਰ੍ਹਾਂ ਕਿ ਇਹ ਚੂਰ-ਚੂਰ ਹੋ ਗਏ। ਆਖਰ ਗਲਤੀ ਕਿੱਥੇ ਹੋਈ ਸੀ? ਕਿਵੇਂ ਇਹ ਦੋਨੇ ਜਹਾਜ਼ ਆਪਸ ਦੇ ਵਿੱਚ ਟਕਰਾ ਗਏ? ਕੀ ਕੰਟਰੋਲਰ BK Dutta ਤੋਂ ਗਲਤੀ ਹੋਈ ਸੀ ਜਾਂ ਫਿਰ ਕਿਸੇ ਤਕਨੀਕੀ ਖਰਾਬੀ ਦੀ ਵਜ੍ਹਾ ਦੇ ਕਾਰਨ ਇਹ ਹਾਦਸਾ ਹੋਇਆ? ਇਹ ਸਭ ਕੁਝ ਜਾਣਨ ਦੇ ਲਈ ਇਹ ਘਟਨਾ ਦੀ ਤਹਿਕੀਕਾਤ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਇਸ ਦੁਰਘਟਨਾ ਤੋਂ ਅਗਲੇ ਦਿਨ ਹੀ ਦੋਨੇ ਜਹਾਜ਼ਾਂ ਦੇ ਬਲੈਕ ਬਾਕਸ ਨੂੰ ਲੱਭ ਲਿਆ ਗਿਆ ਤੇ ਇਹਨਾਂ ਨੂੰ ਡੀਕੋਡ ਕਰਨ ਦੇ ਲਈ ਭੇਜ ਦਿੱਤਾ ਗਿਆ, ਪਰ ਬਲੈਕ ਬਾਕਸ ਦੇ ਵਿੱਚ ਮੌਜੂਦ ਡਾਟਾ ਨੂੰ ਡੀਕੋਡ ਕਰਨ ਦੇ ਵਿੱਚ ਥੋੜਾ ਟਾਈਮ ਲੱਗਣਾ ਸੀ। ਉਦੋਂ ਤੱਕ ਇਨਵੈਸਟੀਗੇਸ਼ਨ ਟੀਮ ਇਹ ਘਟਨਾ ਦੇ ਦੂਜੇ ਪਹਿਲੂਆਂ ਨੂੰ ਜਾਣਨ ਦੇ ਵਿੱਚ ਲੱਗ ਗਈ। ਇਹ ਦੁਰਘਟਨਾ ਹੋਣ ਦੇ ਵਿੱਚ ਤਿੰਨ ਕਾਰਨ ਹੋ ਸਕਦੇ ਸਨ। ਇਹਨਾਂ ਦੇ ਵਿੱਚੋਂ ਪਹਿਲਾ ਕਾਰਨ ਹੋ ਸਕਦਾ ਸੀ ਕਿ ਦੋਨੇ ਫਲਾਈਟਾਂ ਦੇ ਵਿੱਚੋਂ ਸ਼ਾਇਦ ਕਿਸੇ ਇੱਕ ਫਲਾਈਟ ਦੇ ਪਾਇਲਟ ਨੇ ATC ਵੱਲੋਂ ਦੱਸੇ ਗਏ ਦਿਸ਼ਾ ਨਿਰਦੇਸ਼ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਮੰਨਿਆ। ਦੂਜਾ ਕਾਰਨ ਹੋ ਸਕਦਾ ਸੀ ਕਿ ਸ਼ਾਇਦ ਜਹਾਜ਼ ਦੇ ਅੰਦਰ ਲੱਗੇ ਇੰਸਟਰੂਮੈਂਟ ਕਿਸੇ ਤਰੀਕੇ ਦੇ ਨਾਲ ਫੇਲ ਹੋ ਗਏ ਹੋਣ ਜਾਂ ਉਹ ਗਲਤ ਰੀਡਿੰਗ ਦਿਖਾਉਣ ਲੱਗੇ ਹੋਣ। ਤੇ ਤੀਜਾ ਕਾਰਨ ਹੋ ਸਕਦਾ ਸੀ ਕਿ ਸ਼ਾਇਦ ATC ਦੇ ਵਿੱਚ ਬੈਠੇ ਵੀਕੇ ਦੱਤਾ ਨੇ ਕੋਈ ਗਲਤ ਆਰਡਰ ਦੇ ਦਿੱਤਾ ਹੋਵੇ। ਇਹ ਸਾਰੀ ਦੀ ਸਾਰੀ ਕਹਾਣੀ ਉਦੋਂ ਹੀ ਸੁਲਝ ਸਕਦੀ ਸੀ ਜਦੋਂ ਜਹਾਜ਼ ਦੇ ਬਲੈਕ ਬਾਕਸ ਦੇ ਡਾਟਾ ਨੂੰ ਡੀਕੋਡ ਕਰ ਲਿਆ ਜਾਵੇ। ਕੁਝ ਦਿਨਾਂ ਬਾਅਦ ਬਲੈਕ ਬਾਕਸ ਦਾ ਜਿਹੜਾ ਡਾਟਾ ਹੈ ਉਹ ਸਾਹਮਣੇ ਆ ਜਾਂਦਾ ਹੈ ਤੇ ਸਾਰੀ ਘਟਨਾ ਦੇ ਉੱਪਰੋਂ ਜਿਹੜਾ ਪਰਦਾ ਪਿਆ ਹੁੰਦਾ ਹੈ ਉਹ ਉੱਠ ਜਾਂਦਾ ਹੈ। ਇਹ ਘਟਨਾ ਦੇ ਵਿੱਚ ਬੀਕੇ ਦੱਤਾ ਦੀ ਕੋਈ ਗਲਤੀ ਨਹੀਂ ਹੁੰਦੀ, ਉਹ ਦੋਨੇ ਫਲਾਈਟ ਨੂੰ ਬਿਲਕੁਲ ਸਹੀ ਦਿਸ਼ਾ ਨਿਰਦੇਸ਼ ਦੇ ਰਹੇ ਹੁੰਦੇ ਨੇ। ਪਹਿਲਾਂ ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਸਾਊਦੀ ਅਰਬ ਦਾ ਜਹਾਜ਼ 14,000 ਫੁੱਟ ਦੀ ਉਚਾਈ ਦੀ ਜਗ੍ਹਾ ਤੇ 15,000 ਫੁੱਟ ਦੀ ਉਚਾਈ ਤੇ ਚਲਿਆ ਗਿਆ ਸੀ, ਪਰ ਜਦੋਂ ਡਾਟਾ ਨੂੰ ਡੀਕੋਡ ਕੀਤਾ ਗਿਆ ਤਾਂ ਉਸ ਦੇ ਵਿੱਚ ਪਤਾ ਲੱਗਿਆ ਕਿ ਸਾਊਦੀ ਅਰਬ ਦਾ ਜਹਾਜ਼ ਬਿਲਕੁਲ ਆਪਣੀ ਸਹੀ ਉਚਾਈ ਯਾਨੀ ਕਿ 14,000 ਫੁੱਟ ਦੀ ਉਚਾਈ ਤੇ ਹੀ ਉੱਡ ਰਿਹਾ ਸੀ ਤੇ ਇਹਨਾਂ ਦੋਨੇ ਜਹਾਜ਼ਾਂ ਦੀ ਟੱਕਰ ਵੀ 14,000 ਫੁੱਟ ਦੇ ਐਲਟੀਟਿਊਡ ਦੇ ਉੱਪਰ ਹੁੰਦੀ ਹੈ। ਤਾਂ ਇੱਥੇ ਸਭ ਨੂੰ ਪਤਾ ਲੱਗ ਗਿਆ ਸੀ ਕਿ ਇੱਥੇ ਜਿਹੜੀ ਗਲਤੀ ਹੋਈ ਹੈ ਉਹ ਕਜ਼ਾਕਿਸਤਾਨ ਏਅਰਲਾਈਨ ਦੇ ਪਾਇਲਟ ਵੱਲੋਂ ਹੀ ਹੋਈ ਹੈ। ਪਰ ਅਜਿਹਾ ਕੀ ਕਾਰਨ ਹੋ ਸਕਦਾ ਸੀ ਜਿਸ ਦੇ ਕਾਰਨ ਕਜ਼ਾਕਿਸਤਾਨ ਵਾਲਾ ਪਾਇਲਟ ਇੰਨੀ ਵੱਡੀ ਗਲਤੀ ਕਰ ਗਿਆ? ਕਜ਼ਾਕਿਸਤਾਨ ਵਾਲਾ ਜਹਾਜ਼ ਕੋਈ ਆਮ ਜਹਾਜ਼ ਨਹੀਂ ਸੀ, ਬਲਕਿ ਇਹ ਇੱਕ ਕਾਰਗੋ ਜਹਾਜ਼ ਸੀ ਜਿਹੜਾ ਸਮਾਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਂਦਾ ਸੀ। ਪਰ ਇਹ ਜਹਾਜ਼ ਨੂੰ ਚਲਾਉਣਾ ਆਪਣੇ ਆਪ ਦੇ ਵਿੱਚ ਇੱਕ ਮਹਾਭਾਰਤ ਸੀ, ਕਿਉਂਕਿ ਇਹ ਜਹਾਜ਼ ਨੂੰ ਚਲਾਉਣ ਦੇ ਲਈ ਇੱਕ ਜਾਂ ਦੋ ਪਾਇਲਟ ਨਹੀਂ, ਬਲਕਿ ਇਸ ਜਹਾਜ਼ ਨੂੰ ਚਲਾਉਣ ਦੇ ਲਈ ਘੱਟ ਤੋਂ ਘੱਟ 5 ਲੋਕਾਂ ਦੀ ਲੋੜ ਪੈਂਦੀ ਸੀ ਤੇ ਇਹ 5 ਦੇ 5 ਜਣਿਆਂ ਦਾ ਆਪਸ ਦੇ ਵਿੱਚ ਤਾਲਮੇਲ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਸੀ। ਤੇ ਇਹਨਾਂ 5 ਜਣਿਆਂ ਵਿੱਚੋਂ ਕਿਸੇ ਇੱਕ ਦੀ ਇੱਕ ਛੋਟੀ ਜਿਹੀ ਗਲਤੀ ਵੀ ਇੱਕ ਬਹੁਤ ਵੱਡੀ ਘਟਨਾ ਨੂੰ ਅੰਜਾਮ ਦੇ ਸਕਦੀ ਸੀ ਤੇ ਹੋਇਆ ਵੀ ਕੁਝ ਇਸ ਤਰ੍ਹਾਂ ਹੀ, ਕਿਉਂਕਿ ਕਜ਼ਾਕਿਸਤਾਨ ਜਹਾਜ਼ ਨੂੰ ਚਲਾ ਰਹੇ ਪਾਇਲਟ ਨੂੰ ਇੰਗਲਿਸ਼ ਚੰਗੀ ਤਰ੍ਹਾਂ ਦੇ ਨਾਲ ਨਹੀਂ ਆਉਂਦੀ ਸੀ ਤੇ ਇਹ ਕਾਰਨ ਕਰਕੇ ਹੀ ਉਹ ATC ਯਾਨੀ ਕਿ ਬੀਕੇ ਦੱਤਾ ਦੇ ਨਾਲ ਸਹੀ ਗੱਲਬਾਤ ਨਹੀਂ ਕਰ ਪਾ ਰਿਹਾ ਸੀ, ਕਿਉਂਕਿ ਉਹ ATC ਵੱਲੋਂ ਕਹੀ ਗਈ ਗੱਲ ਨੂੰ ਪਹਿਲਾਂ ਆਪਣੇ ਨਾਲ ਦੇ ਸਾਥੀ ਨੂੰ ਦੱਸਦਾ, ਫਿਰ ਉਹ ਉਸ ਨੂੰ ਟਰਾਂਸਲੇਟ ਕਰਕੇ ਦੱਸਦਾ, ਕਿਉਂਕਿ ਕਜ਼ਾਕਿਸਤਾਨ ਜਹਾਜ਼ ਦੇ ਵਿੱਚ ਇੱਕ ਟਰਾਂਸਲੇਟਰ ਵੀ ਬੈਠਾ ਸੀ ਜਿਹੜਾ ਕਿ ਰੇਡੀਓ ਕਮਿਊਨੀਕੇਸ਼ਨ ਸਾਂਭ ਰਿਹਾ ਸੀ। ਉਹ ਪਹਿਲਾਂ ਬੀਕੇ ਦੱਤਾ ਦੇ ਨਾਲ ਗੱਲ ਕਰਦਾ ਸੀ ਇੰਗਲਿਸ਼ ਦੇ ਵਿੱਚ ਤੇ ਫਿਰ ਉਹ ਗੱਲ ਨੂੰ ਆਪਣੀ ਲੈਂਗੁਏਜ ਦੇ ਵਿੱਚ ਪਾਇਲਟ ਨੂੰ ਦੱਸਦਾ ਸੀ। ਤੇ ਉਸ ਤੋਂ ਬਾਅਦ ਕਜ਼ਾਕਿਸਤਾਨ ਦੇ ਜਹਾਜ਼ ਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਪ੍ਰੋਬਲਮ ਸੀ ਉਹ ਇਹ ਸੀ ਕਿ ਕਜ਼ਾਕਿਸਤਾਨ ਦਾ ਜਹਾਜ਼ ਜਿਹੜੀ ਦੂਰੀ ਸੀ ਉਸ ਨੂੰ ਮੀਟਰਾਂ ਦੇ ਵਿੱਚ ਗਿਣਦਾ ਸੀ, ਨਾ ਕਿ ਫੁੱਟਾਂ ਦੇ ਵਿੱਚ, ਤੇ ਫੁੱਟ ਅਤੇ ਮੀਟਰਾਂ ਦੇ ਵਿੱਚ ਹੀ ਇਹ ਜਹਾਜ਼ ਦਾ ਜਿਹੜਾ ਅਮਲਾ ਹੈ ਉਹ ਕਨਫਿਊਜ਼ ਹੋ ਜਾਂਦਾ ਹੈ। ਤੇ ਇਸ ਕਾਰਨ ਹੀ ਦਿੱਲੀ ATC ਵੱਲੋਂ ਦਿੱਤੇ ਗਏ ਸਹੀ ਦਿਸ਼ਾ ਨਿਰਦੇਸ਼ਾਂ ਨੂੰ ਉਹ ਜਹਾਜ਼ ਯਾਨੀ ਕਿ ਕਜ਼ਾਕਿਸਤਾਨ ਏਅਰਲਾਈਨ ਦਾ ਪਾਇਲਟ ਚੰਗੀ ਤਰ੍ਹਾਂ ਸਮਝ ਨਹੀਂ ਪਾਉਂਦਾ ਤੇ ਇਹ ਆਪਣੇ ਜਹਾਜ਼ ਨੂੰ 15,000 ਫੁੱਟ ਦੀ ਉਚਾਈ ਦੇ ਬਜਾਏ 14,000 ਫੁੱਟ ਦੀ ਉਚਾਈ ਦੇ ਉੱਪਰ ਲੈ ਆਉਂਦਾ ਹੈ ਤੇ ਸਾਹਮਣੇ ਤੋਂ ਆ ਰਹੇ ਸਾਊਦੀ ਅਰਬ ਦੇ ਜਹਾਜ਼ ਦੇ ਨਾਲ ਟਕਰਾ ਜਾਂਦਾ ਹੈ। ਇਹ ਦੁਰਘਟਨਾ ਦੇ ਵਿੱਚ 349 ਲੋਕਾਂ ਦੀ ਜਾਨ ਚਲੀ ਜਾਂਦੀ ਹੈ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਆਪਣੇ ਪਰਿਵਾਰ ਦੇ ਜੀਆਂ ਦੀਆਂ ਡੈੱਡ ਬੋਡੀਆਂ ਤੱਕ ਵੀ ਨਸੀਬ ਨਹੀਂ ਹੁੰਦੀਆਂ। ਸਾਊਦੀ ਅਰਬ ਦੇ ਜਹਾਜ਼ ਦੀ ਬਲੈਕ ਬਾਕਸ ਦੀ ਰਿਕਾਰਡਿੰਗ ਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਜਿਵੇਂ ਹੀ ਇਹ ਦੋਨੇ ਪਲੇਨ ਆਪਸ ਦੇ ਵਿੱਚ ਟਕਰਾਉਂਦੇ ਨੇ, ਇਹ ਟਕਰਾਅ ਤੋਂ ਬਾਅਦ ਸਾਊਦੀ ਅਰਬ ਦੇ ਜਹਾਜ਼ ਦੇ ਵਿੱਚ ਜਿਹੜੇ ਪਾਇਲਟ ਮੌਜੂਦ ਹੁੰਦੇ ਨੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹ ਹੁਣ ਮਰਨ ਵਾਲੇ ਨੇ।
ਇਸ ਲਈ ਉਹ ਆਪਣੇ ਇਸਲਾਮ ਦੇ ਵਿੱਚ ਇੱਕ ਪ੍ਰਾਰਥਨਾ ਕਰਦੇ ਨੇ। ਉਸ ਤੋਂ ਬਾਅਦ ਸਭ ਕੁਝ ਬਿਲਕੁਲ ਚੁੱਪ ਸ਼ਾਂਤ ਹੋ ਜਾਂਦਾ ਹੈ ਤੇ ਬਲੈਕ ਬਾਕਸ ਦੀ ਰਿਕਾਰਡਿੰਗ ਵੀ ਇੱਥੇ ਹੀ ਖਤਮ ਹੋ ਜਾਂਦੀ ਹੈ। ਇਹ ਘਟਨਾ ਇੰਡੀਆ ਦੇ ਇਤਿਹਾਸ ਦੀ ਸਭ ਤੋਂ ਜ਼ਿਆਦਾ ਭਿਆਨਕ ਦੁਰਘਟਨਾ ਦੇ ਵਿੱਚੋਂ ਇੱਕ ਦੁਰਘਟਨਾ ਹੈ। ਇਹ ਦੁਰਘਟਨਾ ਤੋਂ ਬਾਅਦ ਏਰੋਪਲੇਨ ਇੰਡਸਟਰੀ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਕੀਤੇ ਗਏ ਤਾਂ ਕਿ ਅੱਗੇ ਤੋਂ ਅਜਿਹੀ ਕੋਈ ਦੁਰਘਟਨਾ ਨਾ ਹੋਵੇ। ਸਭ ਤੋਂ ਪਹਿਲਾ ਬਦਲਾਅ ਇਹ ਸੀ ਕਿ ਜਹਾਜ਼ਾਂ ਦੇ ਆਉਣ ਜਾਣ ਦੇ ਲਈ ਅਲੱਗ-ਅਲੱਗ ਕੋਰੀਡੋਰ ਬਣਾਏ ਜਾਣ। ਦੂਜਾ, ਹਰ ਇੱਕ ਏਅਰਪੋਰਟ ਦੇ ਉੱਪਰ ਸੈਕੰਡਰੀ ਰਡਾਰ ਇੰਸਟਾਲ ਕੀਤਾ ਜਾਵੇ, ਜਿਸ ਦੇ ਨਾਲ ਅਸਮਾਨ ਦੇ ਵਿੱਚ ਉੱਡਣ ਵਾਲੇ ਜਹਾਜ਼ ਦੀ ਸਹੀ ਉਚਾਈ, ਸਹੀ ਰਫ਼ਤਾਰ ਦਾ ਪਤਾ ਲੱਗ ਸਕੇ। ਤੇ ਸਰਕਾਰ ਨੇ ਇਹ ਜ਼ਰੂਰੀ ਕਰ ਦਿੱਤਾ ਕਿ ਹਰ ਇੱਕ ਜਹਾਜ਼ ਦੇ ਵਿੱਚ TCAS, ਯਾਨੀ ਕਿ ਟ੍ਰੈਫਿਕ ਕੋਲਿਊਜ਼ਨ ਅਵੋਇਡ ਸਿਸਟਮ ਜ਼ਰੂਰ ਲੱਗਿਆ ਹੋਣਾ ਚਾਹੀਦਾ ਹੈ। TCAS ਇੱਕ ਅਜਿਹਾ ਸਿਸਟਮ ਹੁੰਦਾ ਹੈ ਜਿਸ ਦੇ ਵਿੱਚ ਜੇਕਰ ਗਲਤੀ ਨਾਲ ਵੀ ਦੋ ਜਹਾਜ਼ ਇੱਕ ਦੂਜੇ ਦੇ ਸਾਹਮਣੇ ਆ ਜਾਂਦੇ ਨੇ ਤਾਂ ਇਹਨਾਂ ਦੇ ਵਿੱਚ ਬਹੁਤ ਜ਼ੋਰ-ਜ਼ੋਰ ਦੀ ਅਲਾਰਮ ਵੱਜਣ ਲੱਗ ਜਾਂਦਾ ਹੈ ਤੇ ਦੋਨੇ ਪਾਇਲਟ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਹਮਣੇ ਕੋਈ ਜਹਾਜ਼ ਆ ਰਿਹਾ ਹੈ। ਤੇ ਉਸ ਤੋਂ ਬਾਅਦ ਇਹ ਸਿਸਟਮ ਪਾਇਲਟ ਨੂੰ ਦੱਸਦਾ ਹੈ ਕਿ ਹੁਣ ਤੁਸੀਂ ਕਿੱਧਰ ਨੂੰ ਮੁੜਨਾ ਹੈ, ਸੱਜੇ ਨੂੰ ਜਾਂ ਖੱਬੇ ਨੂੰ ਜਾਂ ਉੱਪਰ ਜਾਂ ਥੱਲੇ ਨੂੰ। ਤੇ ਕਮਿਊਨੀਕੇਸ਼ਨ ਮਿਸਟੇਕ ਨਾ ਹੋਣ, ਇਸ ਦੇ ਲਈ ਜ਼ਰੂਰੀ ਕਰ ਦਿੱਤਾ ਗਿਆ ਕਿ ਹਰ ਇੱਕ ਪਾਇਲਟ ਨੂੰ ਇੰਗਲਿਸ਼ ਆਉਣੀ ਲਾਜ਼ਮੀ ਹੋਵੇਗੀ। ਤੇ ਇਹ ਜਿਹੜੇ ਬਦਲਾਅ ਹੋਏ ਸੀ, ਇਸ ਤੋਂ ਬਾਅਦ ਅੱਜ ਤੱਕ ਦੋ ਜਹਾਜ਼ਾਂ ਦੇ ਅਸਮਾਨ ਦੇ ਵਿੱਚ ਟਕਰਾਉਣ ਦਾ ਕੋਈ ਵੀ ਹਾਦਸਾ ਸਾਹਮਣੇ ਨਹੀਂ ਆਇਆ। ਹਾਲਾਂਕਿ ਅਸਮਾਨ ਦੇ ਵਿੱਚ ਉੱਡ ਰਹੇ ਜਹਾਜ਼ਾਂ ਦੇ ਨਾਲ ਕਦੇ ਨਾ ਕਦੇ ਛੋਟੀ-ਮੋਟੀਆਂ ਦੁਰਘਟਨਾ ਅਕਸਰ ਹੀ ਹੁੰਦੀਆਂ ਰਹਿੰਦੀਆਂ ਨੇ। ਅਜਿਹੀ ਹੀ ਇੱਕ ਘਟਨਾ ਸਾਲ 2014 ਦੇ ਵਿੱਚ MH370 ਨਾਮ ਦੀ ਇੱਕ ਫਲਾਈਟ ਜਾਂ ਕਿ ਇੱਕ ਜਹਾਜ਼ ਦੇ ਨਾਲ ਵੀ ਹੋਈ ਸੀ। ਇਹ ਜਹਾਜ਼ ਉੜਦਾ ਉੜਦਾ ਗਾਇਬ ਹੋ ਗਿਆ ਸੀ ਤੇ ਅੱਜ ਤੱਕ ਵੀ ਇਹ ਜਹਾਜ਼ ਕਦੇ ਨਹੀਂ ਮਿਲਿਆ। ਅਸੀਂ ਇਸ ਦੇ ਉੱਪਰ ਇੱਕ ਵੀਡੀਓ ਵੀ ਕਰ ਚੁੱਕੇ ਹਾਂ, ਜੇਕਰ ਤੁਸੀਂ ਚਾਹੋ ਤਾਂ ਸਾਡੇ ਚੈਨਲ ਦੇ ਉੱਪਰ ਜਾ ਕੇ ਉਹ ਵੀਡੀਓ ਨੂੰ ਵੀ ਦੇਖ ਸਕਦੇ ਹੋ। ਸੋ ਇਹ ਸੀ ਜੀ ਇੰਡੀਆ ਦੇ ਇਤਿਹਾਸ ਦੀ ਅੱਜ ਤੱਕ ਦੀ ਸਭ ਤੋਂ ਜ਼ਿਆਦਾ ਭਿਆਨਕ ਹਵਾਈ ਦੁਰਘਟਨਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।